ਜੀ। ਅੱਜ ਦੀ ਜੋ ਇਹ ਪ੍ਰੈਸ ਕਾਨਫਰੰਸ ਹੈ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰੇ ਪੱਤਰਕਾਰ ਭਰਾ ਇੱਥੇ ਪਹੁੰਚੇ ਹੋ ਤੁਸੀਂ ਸਮਾਂ ਕੱਢ ਕੇ, ਕਿਉਂਕਿ ਜੋ ਪਿਛਲੇ ਦਿਨਾਂ ਤੋਂ ਲਗਾਤਾਰ ਤੁਹਾਨੂੰ ਪਤਾ ਕਿ ਪੰਚਾਇਤ ਇਲੈਕਸ਼ਨਾਂ ਚੱਲ ਰਹੀਆਂ ਨੇ ਔਰ ਉਹਦੇ ਲਈ ਬਹੁਤ ਸੰਘਰਸ਼ ਜਿਹੜਾ ਸਾਨੂੰ ਕਰਨਾ ਪਿਆ। ਔਰ ਆ ਕੱਲ ਜਿਹੜੇ ਪੇਪਰ ਜਿਹੜੇ ਸੀਗੇ, ਸਕਰੂਟਨਿੰਗ ਸੀਗੀ, ਔਰ ਉਹਦੇ ਵਿੱਚ ਇਹ ਦੇਖਣ ਚ ਆਇਆ ਕਿ ਜਿਹੜੀ ਸਾਡੀਆਂ ਫਾਈਲਾਂ ਜਮ੍ਹਾਂ ਹੋਈਆਂ ਸੀਗੀਆਂ, ਅਸੀਂ ਜਿਹੜਾ ਇੱਥੋਂ ਵਾਲਾ ਬੌਕਰ ਵਾਲਾ, ਉਹ ਕਹਿੰਦਾ ਸੀਗਾ ਕਿ ਇਹਨਾਂ ਕੋਲ ਕੈਂਡੀਡੇਟ ਨਹੀਂ ਹੈਗੇ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਮੇਰੇ ਕੋਲ ਪੰਜ ਪੰਜ, ਚਾਰ ਚਾਰ ਫਾਈਲਾਂ ਸਰਪੰਚਾਂ ਦੀਆਂ ਭਰੀਆਂ, ਹਰ ਮੈਂਬਰ ਪਿੱਛੇ ਇੱਕ ਇੱਕ, ਦੋ ਦੋ ਮੈਂਬਰ ਦੂਜੇ ਭਰੇ ਨਾਲ ਕਵਰਿੰਗ, ਔਰ ਕੋਈ ਇਹੋ ਜਿਹਾ ਮੈਂ ਪਿੰਡ ਨਹੀਂ ਛੱਡਿਆ ਜਿੱਥੇ ਪੂਰੀਆਂ ਫਾਈਲਾਂ ਨਾ ਭਰੀਆਂ ਹੋਣ। ਔਰ ਈਵਨ ਇਹ ਜਿਹੜਾ ਬੌਕਰ ਵਾਲਾ ਲੀਡਰ ਬਣਿਆ ਫਿਰਦਾ, ਇਹਦੇ ਕੋਲ ਪੂਰੇ ਬੰਦੇ ਨਹੀਂ ਖਿਲਾਰੇ ਗਏ, ਮੈਂਬਰ ਨਹੀਂ ਖਿਲਾਰੇ ਗਏ, ਮੈਂਬਰ ਲੱਭਣੇ ਪੈ ਗਏ ਇਹਨੂੰ, ਫਿਰ ਵੀ ਨਹੀਂ ਖਿਲਾਰੇ ਗਏ। ਜਿਹਦਾ ਪ੍ਰਤੱਖ ਪ੍ਰਮਾਣ ਆ, ਭੁਕਰਾ ਪਿੰਡ ਆ, ਜਿੱਥੇ ਮੇਰੇ ਦੋ ਮੈਂਬਰ ਅਨਅਪੋਜ਼ ਜਿੱਤ ਗਏ, ਜਿੱਥੇ ਕਿਸੇ ਨੇ ਕਾਗਜ਼ ਹੀ ਨਹੀਂ ਭਰੇ ਸਾਹਮਣੇ। ਔਰ ਇਸੇ ਤਰ੍ਹਾਂ ਹੱਲੇ ਪਿੰਡ 'ਚ ਸੱਤ ਮੈਂਬਰ ਪੰਚਾਇਤ ਨੇ ਟੋਟਲ, ਚਾਰ ਮੇਰੇ ਅਨਅਪੋਜ਼ ਉੱਥੇ ਵੀ ਜਿੱਤ ਗਏ। ਇਸੇ ਤਰ੍ਹਾਂ ਬਲੱਗਣੀ ਸੱਤ ਮੈਂਬਰ ਨੇ ਟੋਟਲ, ਚਾਰ ਮੇਰੇ ਉੱਥੇ ਉਸੇ ਤਰ੍ਹਾਂ ਹੀ ਜਿੱਤ ਗਏ। ਮਾਨੇਪੁਰ ਪਿੰਡ ਆ, ਦੋ ਮੈਂਬਰ ਉੱਥੇ, ਪੰਜ ਟੋਟਲ ਆ, ਦੋ ਅਨਅਪੋਜ਼ਡ ਉੱਥੇ ਵੀ ਮੇਰੇ ਉਦਾਂ ਹੀ ਜਿੱਤ ਗਿਆ। ਸੋ ਇਦਾਂ ਦੀ ਲਿਸਟ ਬੜੀ ਲੰਬੀ ਆ ਕਿ ਕਾਫੀ ਪਿੰਡ ਨੇ ਜਿੱਥੇ ਇਲੈਕਸ਼ਨ ਹੁਣ ਨਾ ਵੀ ਕਰਾਉਣ, ਕੋਰਮ ਮੇਰਾ ਪੂਰਾ ਹੋ ਗਿਆ। ਔਰ ਮੇਰੇ ਮੈਂਬਰ ਉਹ ਨੇ ਜਿਹੜੇ ਆਰਏ ਚੋਂ ਵੀ ਕੱਢ ਦੇ ਨਾ ਸਰਕਾਰ, ਤੇ ਉਹ ਲਿਫਣ ਵਾਲੇ ਨਹੀਂ। ਸੋ ਇਸ ਕਰਕੇ ਜਿਹੜੇ ਕਹਿੰਦੇ ਸੀ ਵੀ ਇਹਨਾਂ ਕੋਲ ਬੰਦੇ ਨਹੀਂ, ਮੈਂ ਤੇ ਬਿਨਾਂ ਇਲੈਕਸ਼ਨ ਤੋਂ ਮੈਂਬਰ ਜਿੱਤ ਗਏ, ਕਿ ਸਾਹਮਣੇ ਤੁਹਾਨੂੰ ਮੇਰੇ ਬੰਦੇ ਨਹੀਂ ਖਿਲਾਰਨੇ ਲੱਭਣੇ ਮੇਰੇ ਬੰਦਿਆਂ ਦੇ। ਸੋ ਇਹ ਤੇ ਇੱਕ ਗੱਲ ਆ। ਦੂਜੀ ਗੱਲ, ਜੇ ਇਹਨਾਂ 'ਚ ਦਮ ਸੀ ਤੇ ਇਲੈਕਸ਼ਨ ਫਿਰ ਗਹਿ ਗੱਜ ਕੇ ਲੜਦੇ ਸਾਡੇ ਨਾਲ। ਭੁਕਰੇ ਪਿੰਡ ਦੇ ਕਾਗਜ਼ ਰੱਦ ਕਰਾਏ, ਚੋਰ ਸਿੱਧਵਾਂ ਦੇ ਰੱਦ ਕਰਾਏ, ਹੱਲੇ ਦੇ ਰੱਦ ਕਰਾਏ ਔਰ ਇਦਾਂ ਹੀ ਕਈ ਬਲੱਗਣ, ਅਲੀ ਸ਼ੇਰ, ਮੰਗਲ ਸੈਣ, ਕਈ ਪਿੰਡ ਨੇ ਇਸ ਤਰੀਕੇ ਦੇ ਨਾਲ ਜਿਹੜੇ ਇਹਨਾਂ ਨੇ ਕਾਗਜ਼ ਸਾਡੇ ਸਰਪੰਚਾਂ ਦੇ ਚਾਰ ਚਾਰ ਫਾਈਲਾਂ ਯੋਗ ਕਰਾਰ ਦੇਤੀਆਂ ਔਰ ਲੱਖੋਵਾਲ ਰੱਦ ਕਰਾਏ। ਇਹ ਜਿੰਨੇ ਨਾਂ ਲੈ ਰਿਆਂ, ਮੇਰਾ ਓਪਨ ਚੈਲੰਜ ਆ, ਸਰਪੰਚੀ ਦੀ ਇਲੈਕਸ਼ਨ ਤੋਂ ਬਾਅਦ ਵੀ ਡੱਬਾ ਰੱਖ ਕੇ ਵੇਖ ਲੇ ਮੇਰੇ ਬੰਦਿਆਂ ਨਾਲ, ਔਰ ਜਦੋਂ ਮਰਜ਼ੀ ਡੱਬਾ ਰੱਖ ਕੇ ਵੇਖ ਲੇ ਓਪਨਲੀ, ਇਹ ਸਾਰੇ ਮੇਰੇ ਬੰਦੇ ਜਿੱਤਦੇ ਸੀ। ਔਰ ਤਕਲੀਫ ਹੋਈ। ਔਰ ਸਭ ਤੋਂ ਵੱਡੀ ਐਗਜ਼ਾਮਪਲ ਹਯਾਤ ਨਗਰ ਪਿੰਡ ਇਹਦਾ ਆਪ ਦਾ, ਉੱਥੇ ਆਪਾਂ ਚਾਰ ਫਾਈਲਾਂ ਭਰੀਆਂ।
ਚਾਰ ਸਰਪੰਚੀ ਦੀ ਫਾਈਲਾਂ।
ਚਾਰ ਸਰਪੰਚੀ ਦੀਆਂ ਫਾਈਲਾਂ ਭਰੀਆਂ ਤੇ ਸਾਰੇ ਮੈਂਬਰ ਭਰੇ ਤੇ ਸਾਰੇ ਯੋਗ ਕਰਾਰ ਦਿੱਤੇ। ਇਹ ਬਹੁਤਾ ਇੰਟੈਲੀਜੈਂਟ ਆ ਜਿਹੜਾ ਲੋਕਾਂ ਨੇ ਜਿਤਾਇਆ ਨਹੀਂ। ਆ ਕਈ ਨੇ ਇਹੋ ਜਿਹੇ, ਮਤਲਬ ਕਿ ਅਸੀਂ ਚਾਰ ਫਾਈਲਾਂ ਭਰੀਆਂ ਔਰ ਨਾਲ ਮੈਂਬਰ ਭਰੇ ਔਰ ਉਹ ਯੋਗ ਕਰਾਰ ਦੇਤੇ। ਜੇ ਤੇਰੇ 'ਚ ਦਮ ਸੀ, ਚੱਲ ਬਾਕੀ ਹਲਕਾ ਸਾਰਾ ਰਿਜੈਕਟ ਕਰਾ ਲੈਂਦਾ, ਹਯਾਤ ਨਗਰ ਤੇ ਨਾ ਕਰਾਉਂਦਾ, ਉੱਥੇ ਮੈਚ ਕਬੱਡੀ ਤੇ ਖੇਡਦੇ। ਪਰ ਨਹੀਂ, ਪਤਾ ਸੀ ਕਰਤੂਤ ਦਾ ਕਿ ਪਿੰਡੋਂ ਵੀ ਨਹੀਂ ਜਿੱਤਿਆ ਜਾਣਾ। ਜਿਸ ਪਿੰਡ ਚੋਂ ਮੈਂ ਪਹਿਲੀ ਵਾਰ 550 ਦੀ ਲੀਡ ਨਾਲ ਜਿੱਤਿਆ ਸੀ ਲਗਭਗ, ਉਸ ਤੋਂ ਬਾਅਦ ਫੇਰ ਜਿੱਤਿਆ ਆ, ਇਸ ਵਾਰ ਵੀ ਮੇਰੇ ਖਿਆਲ 80 ਵੋਟਾਂ ਦੇ ਨਾਲ ਫਰਕ ਰਹਿ ਗਿਆ। ਸੋ ਉਸ ਪਿੰਡ ਦੇ ਵਿੱਚ ਇਹਨੇ ਆਪ ਦੀ ਸਾਖ ਬਚਾਉਣ ਲਈ ਸਾਰੀਆਂ ਹੀ ਕਾਗਜ਼ ਜਿਹੜੇ ਆ ਉਹ ਰੱਦ ਕਰਾ ਦਿੱਤੇ ਆ। ਔਰ ਇਸ ਤਰੀਕੇ ਦੇ ਨਾਲ ਹੋਰ ਬੜੇ ਪਿੰਡ ਨੇ। ਪਰ ਇੱਕ ਆ ਹੁਣੇ ਹੀ ਮੈਂ ਅਬਜ਼ਰਵਰ ਸਾਹਿਬ ਨਾਲ ਵੀ ਗੱਲ ਆ ਜਸਟ 2 ਮਿੰਟ ਪਹਿਲਾਂ ਕਰਕੇ ਹਟਿਆ, ਭੁਪਿੰਦਰ ਸਿੰਘ ਆਰਓ ਆ, ਐਸਡੀਓ ਸਿਟੀ ਬਿਜਲੀ ਬੋਰਡ ਦਾ। 1 ਵੱਜ ਗਏ ਨੇ, ਅਜੇ ਤੱਕ ਲਿਸਟਾਂ ਨਹੀਂ ਲਾਈਆਂ ਗਈਆਂ ਫਾਈਨਲ ਵੀ ਕਿਹੜੇ ਯੋਗ ਆ ਤੇ ਕਿਹੜੇ ਅਯੋਗ ਆ। ਮੈਨੂੰ ਇਹ ਪਤਾ ਲੱਗਾ ਕਿ ਉਹਦੇ ਤੇ ਬੜਾ ਪ੍ਰੈਸ਼ਰ ਪਾ ਕੇ ਉਹਦੀਆਂ ਲਿਸਟਾਂ ਚੱਕ ਕੇ ਤੇ ਘਰ ਲੈ ਗਏ ਆ ਵੀ ਇਹਨੂੰ ਜਿੱਦਾਂ ਮਰਜ਼ੀ ਕਰ, ਇਹਦੇ ਚੋਂ ਸਾਰੇ ਰਿਜੈਕਟ ਕਰ ਕਾਗਜ਼। ਅਜੇ ਤੱਕ ਇਹ ਮੈਂ ਐਸਡੀਐਮ ਸਾਹਿਬ ਦੇ ਧਿਆਨ 'ਚ, ਏਡੀਸੀ ਜਨਰਲ ਦੇ ਧਿਆਨ 'ਚ ਵੀ ਲਿਆਤਾ ਔਰ ਹੁਣੇ ਹੀ ਇਲੈਕਸ਼ਨ ਆਪਣੇ ਅਬਜ਼ਰਵਰ ਡਾਕਟਰ ਅਭਿਨਵ ਤ੍ਰਿਖਾ ਜੀ ਦੇ ਧਿਆਨ 'ਚ ਵੀ ਲਿਆਤਾ, ਮੈਸੇਜ ਵੀ ਪਾਤਾ ਐਸਡੀਐਮ ਸਾਹਿਬ ਨੂੰ ਟਾਈਮ ਪਾ ਕੇ। ਸੋ ਮੇਰਾ ਕਹਿਣ ਦਾ ਮਤਲਬ, ਇੰਨਾ ਤਰਲੋ ਮੱਛੀ ਹੋਇਆ, ਉਦਾਂ ਹੱਥ ਜੋੜ ਦਿੰਦਾ ਕਿ ਪਾੜਾ ਨਾ ਕਰ, ਮੇਰੇ ਪੱਲੇ ਅੱਗੇ ਕੱਖ ਨਹੀਂ, ਕਿਉਂ ਮੇਰੀ ਬੇਇੱਜ਼ਤੀ ਕਰਦਾ? ਤੇ ਇਸ ਤਰੀਕੇ ਦੇ ਨਾਲ ਇਹ ਛੋਟੇ ਹੱਥ ਕੰਡਿਆਂ ਤੇ ਆਇਆ। ਔਰ ਇੱਕ ਆਰਓ ਆ ਜੀ ਵਿਪਨ ਕੁਮਾਰ, 9 ਨੰਬਰ ਦੇ ਵਿੱਚ ਆ, ਔਰ ਉਹਨੇ, ਉਹ ਐਡਾ ਭਲਾ ਮਾਨਸ ਆਰਓ ਨਿਕਲਿਆ, ਉਹਨੇ ਸਾਰੇ ਹੀ ਪਿੰਡ ਯੋਗ ਕਰਾਰ ਦੇ ਦਿੱਤੇ ਮੇਰੇ, ਇਨਕਲੂਡਿੰਗ ਮੈਂਬਰ ਪੰਚਾਇਤ ਤੇ ਸਰਪੰਚ। ਆਹ ਲਿਸਟਾਂ ਨੇ, ਆ ਥੱਲੇ ਜਿਹੜੇ ਦੂਜੇ ਉਹ ਉਹਨਾਂ ਦੇ ਬੰਦੇ ਆ, ਉਹ ਯੋਗ ਨੇ, ਤੇ ਜਿਹੜੇ ਮੇਰੇ ਬੰਦੇ ਉਹ ਸਾਰੇ ਅਯੋਗ, ਰਿਜੈਕਟ।
ਆ ਫੜੀਂ ਕਾਗਜ਼ ਦਾ। ਅਯੋਗ, ਅਯੋਗ ਤੇ ਆ ਅਯੋਗ ਸਾਰੇ। ਆ ਦੇਖੋ, ਇੱਕ ਵੀ ਜਿਹੜਾ ਉਹ ਯੋਗ ਨਹੀਂ ਆ, ਕਿਉਂਕਿ ਜਾਂ ਤੇ 11 ਪਿੰਡ ਪੜ੍ਹੇ ਲਿਖੇ ਹੀ ਹੈ ਨਹੀਂ ਤੇ ਆਰਓ ਜ਼ਿਆਦਾ ਪੜ੍ਹਿਆ ਲਿਖਿਆ ਨਿਕਲ ਆਇਆ, ਤੇ ਜਿਹੜੇ ਵਕੀਲਾਂ ਨੇ ਭਰ ਭਰ ਕੇ ਬਾਅਦ ਚ 10-10 ਵਾਰੀ ਚੈੱਕ ਕੀਤੇ, ਵਕੀਲ ਵੀ ਨਲਾਇਕ ਨਿਕਲੇ ਸਾਡੇ।
ਤੇ ਜਿਹੜੇ ਯੋਗ ਹੋਏ ਆ, ਤੇ ਇਹ ਜਿਹੜੇ ਯੋਗ ਹੋਏ, ਸੇਮ ਸੇਮ ਇੱਕੋ ਜਿਹੇ ਭਰੇ ਸਨ ਕਾਗਜ਼?
ਬਿਲਕੁਲ, ਬਿਲਕੁਲ। ਇਹਦੇ ਚ ਤੁਹਾਨੂੰ ਮੈਂ ਉਹੀ ਗੱਲ ਇੱਕ ਦੱਸਣ ਲੱਗਿਆ। ਹੁਣ ਹਯਾਤ ਨਗਰ ਪਿੰਡ ਆ, ਉੱਥੇ ਸਾਡਾ ਇੱਕ ਮੈਂਬਰ ਦਾ ਫਾਈਲ ਜਿਹੜੀ ਆ ਯੋਗ ਰੱਖ ਲਈ ਇਕੱਲੇ ਦੀ, ਉਸੇ ਹੀ ਪੰਚਾਇਤ। ਹਾਂਜੀ, ਉਹ ਵੀ ਕਰਤੀ ਰਿਜੈਕਟ। ਉਹ ਮੈਂ ਸਵੇਰੇ ਦੱਸ ਜੂ ਬੈਠਾ ਸੀਗਾ ਕਿ ਜਿਹੜਾ ਇੱਕ ਮੈਂਬਰ ਯੋਗ ਕਰਤਾ ਤੁਸੀਂ, ਉਹਦੇ ਤੇ ਵੀ ਸੈਕਟਰੀ ਦੇ ਉਸੇ ਦੇ ਸਾਈਨ, ਤੇ ਬਾਕੀ ਫਾਈਲਾਂ ਤੇ ਆਬਜੈਕਸ਼ਨ ਇਹ ਲਾਇਆ ਕਿ ਇਹ ਸਾਈਨ ਨਹੀਂ ਮਿਲਾਨ ਖਾਂਦੇ, ਤੇ ਇੱਕ ਤੇ ਮਿਲਾਨ ਖਾਣ ਡੇ। ਮੈਂ ਦੱਸ ਬੈਠਾ ਅਫਸਰਾਂ ਨੂੰ, ਉਹ ਵੀ ਕਹਿੰਦੇ ਕੈਂਸਲ ਕਰਤੇ ਆ, ਉਹ ਚ ਮਰਦੇ ਸੀਗੇ।
ਉਹਦੇ ਵਿੱਚ ਹੁਣ ਆਪਣੀ ਵੀ ਰਿਜੈਕਟ ਕਰਤੀ।
ਉਹ ਇੱਕ ਆਪਣੀ ਨਾਲ ਰਿਜੈਕਟ ਕਰ ਲਈ ਆ। ਚਲੋ ਕੋਈ ਗੱਲ ਨਹੀਂ, ਮੇਰਾ ਕਹਿਣ ਦਾ ਮਤਲਬ ਆ ਕਿ ਜਿਹੜੇ ਸਾਈਨਾਂ ਦੇ ਨਾਲ ਫਾਈਲਾਂ ਕਈਆਂ ਆਰਓਆਂ ਨੇ ਐਕਸੈਪਟ ਕੀਤੀਆਂ, ਉਹੋ ਹੀ ਫਾਈਲਾਂ ਦੇ ਨਾਲ, ਸਾਈਨਾਂ ਦੇ ਨਾਲ ਇਹਨਾਂ ਨੇ, ਕੁਛ ਆਰਓਆਂ ਨੇ ਫਾਈਲਾਂ ਰਿਜੈਕਟ ਕਰਤੀਆਂ, ਜਿਹੜਾ ਕਿ ਮੈਂ ਹਾਈ ਕੋਰਟ ਵੀ ਇਹਦਾ ਅੱਜ ਹੀ ਗੱਲ ਕਰਕੇ ਤੇ ਜਲਦੀ ਰਿਟ ਵੀ ਪਾਵਾਂਗਾ। ਔਰ ਦੂਜੀ ਗੱਲ, ਕਿਸੇ ਵੀ ਲਗਭਗ ਮੇਰੇ ਖਿਆਲ ਫਾਰਮ ਇੱਥੇ ਸਾਰੇ ਪਏ ਆ, ਸਾਰਿਆਂ ਤੇ ਆਬਜੈਕਸ਼ਨ ਕੀ ਆ? ਚੁੱਲ੍ਹਾ ਟੈਕਸ ਦੇ ਸੈਕਟਰੀ ਨਾਲ ਸਾਈਨ ਮੇਲ ਨਹੀਂ ਖਾਂਦੇ ਰਸੀਪਟ ਦੇ, and there is no any other objection. ਇੱਕੋ ਹੀ ਆਬਜੈਕਸ਼ਨ, ਜਿਹਦੀ 7 ਰੁਪਏ ਸ਼ਾਇਦ ਸਾਲ ਦੀ ਹੈ ਤੇ 35 ਕੁ ਰੁਪਏ 5 ਸਾਲ ਦੀ ਬਣਦੀ ਆ ਸਿਰਫ। ਔਰ ਉਹਦੇ ਨਾਲ ਹੀ ਬੈਂਕਾਂ 'ਚ ਵੀ 200-200 ਰੁਪਈਆ ਤਾਰਿਆ ਤੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਵੀ ਲਾਈਆਂ, ਔਰ ਬਲਾਕ ਦੇ ਕਿਸੇ ਵੀ ਸੈਕਟਰੀ ਕੋਲ ਜਮ੍ਹਾਂ ਹੋ ਜੇ, ਸਰਕਾਰ ਨੂੰ ਪੈਸੇ ਚੱਲ ਗਏ। ਤੇ ਉਸੇ ਕਾਰਨ ਇਹਨਾਂ ਨੇ ਉਹ ਗਲਤ ਕਰਕੇ ਤੇ ਸਾਡਾ ਕਹਿਤਾ ਜੀ ਇਹ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਮਿਲਾਨ ਨਹੀਂ ਖਾਂਦੀਆਂ। ਆਬਜੈਕਸ਼ਨ ਲਾਉਣਾ ਕੋਈ ਤਗੜਾ ਲਾਓ ਕਿ ਫਾਈਲਾਂ ਗਲਤ ਨਹੀਂ, ਐਫੀਡੇਵਿਟ ਹੀ ਹੈ ਨਹੀਂ ਵਿੱਚ, ਉਮੀਦਵਾਰਾਂ ਦੇ ਸਾਈਨ ਹੈ ਨਹੀਂ, ਬਟ ਜਿੰਨੀਆਂ ਮੋਸਟਲੀ ਲਿਸਟਾਂ ਆ ਗਈਆਂ ਲਗਭਗ ਉਹਦੇ ਚ ਇੱਕੋ ਹੀ ਆਬਜੈਕਸ਼ਨ ਆ ਕਿ ਰਸੀਪਟ ਦੇ ਸਾਈਨ ਮਿਲਾਨ ਨਹੀਂ ਖਾਂਦੇ। ਇੱਥੋਂ ਪਤਾ ਲੱਗ ਜਾਂਦਾ ਕਿ ਮਾਲਾਫਾਈਡ ਇੰਟੈਂਸ਼ਨਸ ਦੇ ਨਾਲ ਇਹਨਾਂ ਆਰਓਜ਼ ਨੇ ਇਹ ਕੀਤਾ ਔਰ ਇੱਥੋਂ ਬੌਕਰ ਵਾਲੇ ਨੇ ਕਰਾਇਆ। ਔਰ ਇਹਦੇ ਵਿੱਚ ਸਭ ਤੋਂ ਅਹਿਮ ਯੋਗਦਾਨ ਡਿਪਟੀ ਕਮਿਸ਼ਨਰ ਗੁਰਦਾਸਪੁਰ ਦਾ ਆ, ਜਿਨ੍ਹਾਂ ਨੇ ਪੂਰੀ ਛਤਰ ਛਾਇਆ ਦਿੱਤੀ, ਜਿਨ੍ਹਾਂ ਨੇ ਪਹਿਲੇ ਦਿਨ ਹੀ ਇੱਥੇ ਜੁਆਇਨਿੰਗ ਤੇ ਕਹਿ ਦਿੱਤਾ ਸੀਗਾ ਕਿ ਮੈਂ ਤੇ ਬਾਈ ਇਲੈਕਸ਼ਨ ਡੇਰਾ ਬਾਬਾ ਨਾਨਕ ਕਰਾਉਣ ਆਇਆ। ਤੇ ਜਿਹੜਾ ਡਿਪਟੀ ਕਮਿਸ਼ਨਰ ਇਹ ਠੋਕ ਕੇ ਕਹਿ ਦੇ ਕਿ ਮੈਂ ਤੇ ਇਲੈਕਸ਼ਨ ਕਰਕੇ ਆਇਆ ਥੋੜੇ ਚਿਰ ਲਈ, ਤੇ ਬੜੀ ਮਤਲਬ ਉਹਦੇ ਤੋਂ ਤੇ ਮੇਰੇ ਖਿਆਲ ਉਸ ਡਿਪਟੀ ਕਮਿਸ਼ਨਰ ਕੋਲ ਆਸ ਵੀ ਨਹੀਂ ਰੱਖ ਸਕਦੇ। ਔਰ ਕਈਆਂ ਆਰਓਜ਼ ਨੂੰ, ਮੈਂ ਨਾਂ ਨਹੀਂ ਲੈਣਾ, ਦੋ ਤਿੰਨ ਆਰਓਜ਼ ਨੇ ਮੈਨੂੰ ਡਾਇਰੈਕਟਲੀ ਇਹ ਗੱਲ ਕਹੀ ਆ ਕਿ ਸਾਨੂੰ ਡੀਸੀ ਸਾਹਿਬ ਦੇ ਸਿੱਧੇ ਹੀ ਫੋਨ ਆ ਰਹੇ ਆ, ਥ੍ਰੈਟ ਆ ਰਿਹਾ ਵੀ ਜੋ ਇੱਥੇ ਰਿਜੈਕਟ ਕਰਨਾ ਸਾਰੇ ਕਰ ਦਿਓ, ਜੋ ਕਰਨਾ ਕਰ ਦਿਓ, ਇੱਥੇ ਕਿਸੇ ਦੀ ਸੁਣਨੀ ਨਹੀਂ ਆ। ਔਰ ਈਵਨ ਚੀਫ ਮਿਨਿਸਟਰ ਆਫਿਸ ਚੋਂ ਵੀ ਸਾਨੂੰ ਫੋਨ ਆ ਰਹੇ ਆ। ਮੈਂ ਕਹਿੰਦਾ ਹੱਦ ਹੋ ਗਈ ਆ ਵੀ ਇੱਕ ਸੀਐਮ ਹਾਊਸ ਤੋਂ ਵੀ ਟੈਲੀਫੋਨ ਤੇ ਡੀਸੀ ਸਾਹਿਬ ਦੇ ਵੀ ਟੈਲੀਫੋਨ ਆਉਣ, ਤੇ ਇਹਦਾ ਮਤਲਬ ਇਹ ਲੀਡਰ ਦੇ ਪੱਲੇ ਕੱਖ ਨਹੀਂ, ਤੂੰ ਰਿਜੈਕਟ ਕਰਾਉਣੇ ਆਪਣੇ ਦਮ ਤੇ ਕਰਾ। ਸੋ ਇਸ ਕਰਕੇ ਇਹ ਆ ਹੁਣ ਜਿਹੜੇ ਪਿੰਡਾਂ 'ਚ, ਚਲੋ ਮੇਰੇ ਕਈ ਪਿੰਡ ਜਿਹੜੇ ਬਚ ਗਏ ਆ, ਜਿਹੜਾ ਮੈਂ ਧੰਨਵਾਦ ਕਰਦਾ ਅਬਜ਼ਰਵਰ ਸਾਹਿਬ ਤੇ ਇਲੈਕਸ਼ਨ ਕਮਿਸ਼ਨ ਦਾ ਕਿ ਮੈਂ ਜ਼ੋਰ ਜ਼ਾਰ ਪਾ ਕੇ ਕਾਫੀ ਪਿੰਡ ਬਚਾ ਗਿਆ, ਤੇ ਉਹਨਾਂ ਪਿੰਡਾਂ 'ਚ ਹੁਣ ਇਲੈਕਸ਼ਨ ਰਿਜ਼ਲਟ ਆਉਣਾ ਹੀ ਆ, ਉਹਦੇ 'ਚ ਵੀ ਤੁਹਾਨੂੰ ਦੱਸ ਦਿਆਂਗੇ ਵੀ ਅਸੀਂ ਕਿੱਥੇ ਖੜੇ ਆ ਤੇ ਇਹ ਕਿੱਥੇ ਖੜਾ। ਨਿੱਕੇ ਨਿੱਕੇ ਸਰਪੰਚ ਆ ਮੇਰੇ ਪਿੰਡਾਂ ਦੇ ਆ, ਇੰਦਰਾਵਾਲ ਆ, ਗੁਣੀਆਂ ਆ, ਜੇ ਧੂੰ ਨਾ ਕੱਢਤਾ ਬੋਕਰ ਵਾਲਿਆਂ ਦਾ ਉਹਨਾਂ ਪਿੰਡਾਂ 'ਚ ਤੇ ਗੱਲ ਕਰਿਓ, ਉਹ ਬਚ ਗਏ ਆ ਮੇਰੇ। ਸੋ ਇਸ ਕਰਕੇ ਇੱਥੇ ਹੀ ਖੜਾ ਹੋਣਾ ਆ। ਆਹ ਖੜਾ ਸਰਵਣ ਸਿੰਘੋਵਾਲ ਤੋਂ, ਇਹਦੇ ਪਿੰਡ 'ਚ ਬੀਡੀਪੀਓ ਗੁਰਦਾਸਪੁਰ ਦੀ ਭੂਆ ਦਾ ਮੁੰਡਾ ਆ, ਭੂਆ ਦਾ ਮੁੰਡਾ ਉੱਥੇ ਰਹਿੰਦਾ, ਕੀ ਨਾਂ ਉਹਦਾ? ਰਣਜੋਤ ਸਿੰਘ। ਔਰ ਬੀਡੀਪੀਓ ਨੇ ਖੁਦ ਇੱਕ ਅਫਸਰ ਦੀ ਮੌਜੂਦਗੀ 'ਚ ਆਪਣੇ ਦਫ਼ਤਰ 'ਚ ਮੈਂ ਉਹਦੇ ਬੈਠਾ ਸੀਗਾ, ਤਰਲੇ ਲਏ ਮੇਰੇ ਅੱਗੇ, ਪੈਨ ਬੰਦ ਕਰਕੇ ਕਹਿੰਦਾ ਅੰਦਰ ਆਇਓ। ਅੰਦਰ ਜਾ ਕੇ ਤੇ ਮੈਨੂੰ ਕਹਿੰਦਾ ਕਿ ਆਹ ਨਾ ਮੇਰੇ ਕੋਲ ਸਾਈਨ ਕਰਾਇਓ, ਆਹ ਨਾ ਮੇਰੇ ਕੋਲ ਸਾਈਨ ਕਰਾਇਓ। ਮੈਂ ਕਿਹਾ ਚੱਲ ਇਹ ਨਾ ਕਰ। ਫਿਰ ਜਦੋਂ ਇਹ ਆਪ ਗਿਆ ਬੀਡੀਓ ਕੋਲ ਬਾਰ-ਬਾਰ, ਤੇ ਇਹਨੇ ਉਹਦੀ ਫਾਈਲ ਤੇ ਲਿਖਤਾ ਕਿ ਕੈਸ਼ ਇਨ ਹੈਂਡ 78,900 ਕੁਛ ਰੁਪਈਏ ਦੇ ਹਲ ਕੱਢ ਤੇ ਬਿਨਾਂ ਕੋਈ ਚਿੱਠੀ ਪੱਤਰ ਤੋਂ, ਉਹ ਵੀ ਹਾਈ ਕੋਰਟ ਜਾਣਾ ਹੋਣਾ ਸੀ।
ਹਰੇ ਪੈਨ ਨਾਲ।
ਹਰੇ ਪੈਨ ਨਾਲ ਲਿਖਤਾ ਕਿ 78,000 ਕੋਈ ਕੈਸ਼ ਇਨ ਹੈਂਡ ਆ, ਜਿਹਦਾ ਕੋਈ ਇਹਨੂੰ ਚਿੱਠੀ ਪੱਤਰ ਹੀ ਨਹੀਂ ਅੱਜ ਤੱਕ ਕੱਢਿਆ ਵੀ ਤੇਰੇ ਕੈਸ਼ ਇਨ ਹੈਂਡ ਆ। ਕਿਸੇ ਨੂੰ it's totally natural injustice ਕਿ ਕਿਸੇ ਦੀ ਸੁਣਵਾਈ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਉਹਨੂੰ ਪੈਸੇ ਪਾਤੇ। ਔਰ ਮੈਂ ਇਹਨੂੰ ਕਿਹਾ ਵੀ ਫਿਰ ਕਿਸੇ ਉੱਚ ਅਧਿਕਾਰੀ ਨੇ ਮੈਨੂੰ ਕਿਹਾ ਕਿ 78,000 ਤੇ ਕੁਛ ਰੁਪਈਏ ਨਾ ਤਾਰਿਓ, ਇਹਨਾਂ 2-400 ਉੱਤੇ 500 ਵਿਆਜ ਬਣ ਜਾਣਾ, ਦਿਨ ਦਾ ਰੋਜ਼ ਬਣਦਾ। ਇਹ ਬੜੇ ਥਾਵਾਂ ਤੇ ਇਹ ਵੀ ਕਰ ਰਹੇ ਆ ਵੀ ਵਿਆਜ ਇਹਦਾ 200 ਰਹਿ ਗਿਆ ਤੇ ਫਿਰ ਰਿਜੈਕਟ ਕਰ ਦੇਣੀ। ਅਸੀਂ ਉਹ ਇਹਦੇ ਕੋਲ 80,000 ਰੁਪਈਆ ਤਰਵਾਇਆ ਔਰ 80,000 ਤਰਵਾ ਕੇ ਬੀਡੀਓ ਆਫਿਸ ਫੇਰ ਗਿਆ ਐਨਓਸੀ ਲੈਣ, ਬੀਡੀਓ ਫੇਰ ਉੱਠ ਕੇ ਭੱਜ ਗਿਆ। ਉਹ ਦੁਬਾਰਾ ਜਿਹੜੇ ਦਫ਼ਤਰ ਵਾਲੇ ਉਹ ਕਹਿੰਦੇ ਬੀਡੀਓ ਸਾਹਿਬ ਉਹ 80,000 ਰੁਪਈਆ ਵੀ ਤਾਰਿਆ, ਅਸੀਂ ਕਿੱਦਾਂ ਮਨਾ ਕਰੀਏ, ਇੱਥੇ ਰੌਲਾ ਪੈ ਜਾਣਾ। ਪਰ ਉਹ ਭੱਜ ਗਿਆ ਉੱਠ ਕੇ। ਅਗਲੇ ਦਿਨ ਇਹ ਸਵੇਰੇ ਜਾ ਕੇ ਫੇਰ ਬਹਿ ਗਿਆ। ਮੈਂ ਫਿਰ ਫੋਨ ਕੀਤਾ ਨੰਬਰ ਲਾਉਣ ਵਾਲੇ ਨੂੰ, ਮੈਂ ਕਿਹਾ ਬੰਦਿਆਂ ਵਾਂਗੂ ਸਾਈਨ ਕਰੋ, ਅਗਲੇ ਨੇ 80,000 ਰੁਪਈਆ ਤਾਰਤਾ, ਉਹਦੇ ਕੋਰਟ 'ਚ ਜਾ ਕੇ ਵਾਪਸ ਵੀ ਲੈ ਲਾਂਗੇ ਤੇ ਸਜ਼ਾ ਵੀ ਕਰਾਵਾਂਗੇ, ਪਰ ਮੈਨੂੰ ਆਉਣਾ ਪੈਣਾ, ਫਿਰ ਤੁਸੀਂ ਕਹਿਣਾ ਵੀ ਇਹ ਆ ਗਏ ਆ। ਤੇ ਇਸ ਕਰਕੇ ਉਸ ਤੋਂ ਉਹਨੇ ਆਪਣੇ ਫੋਨ ਤੋਂ ਮੇਰੀ ਬੀਡੀਓ ਨਾਲ ਗੱਲ ਕਰਾਈ। ਮੈਂ ਕਿਹਾ ਵੀ ਫੋਨ ਕੱਟੀ ਨਾ, ਮੈਂ ਘਰੋਂ ਤੁਰ ਪਿਆ, 1 ਮਿੰਟ 'ਚ ਆ ਗਿਆ। ਫੇਰ ਬੜੀ ਜ਼ਬਰਦਸਤੀ ਦੇ ਨਾਲ ਇਹਦੇ ਸਾਈਨ ਉਹ ਐਨਓਸੀ ਦੇ ਕਰਾਏ ਤੇ ਇਹਦੇ ਕਾਗਜ਼ ਵੀ ਬਹਾਲ ਰਹਿ ਗਏ ਆ ਤੇ ਸਿੰਘੋਵਾਲ ਦਾ ਵੀ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਊਗਾ ਇਲੈਕਸ਼ਨ ਦੇ ਵਿੱਚ।
ਹਰੇ।
ਆ ਦੇਖੋ, ਇਹ ਆ ਇਹਨੂੰ ਦੂਜੇ ਰੋਕ ਕਰਨਾ ਹੀ ਯਾਰ। ਇਹ ਲਿਖਿਆ ਕੀ ਆ 16 ਨੰਬਰ ਤੇ ਨੀਲੇ ਪੈਨ ਦੇ ਨਾਲ, ਹਰੇ ਨਾਲ ਇੱਥੇ ਫੋਟੋ ਕਾਪੀ ਆ ਸਿੰਘੋਵਾਲ। ਆ ਦੇਖੋ, ਸਰਵਣ ਸਿੰਘ 78,928 ਰੁਪਏ ਕੈਸ਼ ਇਨ ਹੈਂਡ ਆ ਲਓ।
45 ਵੋਟਾਂ ਕੱਟੀਆਂ ਜੀ।
ਇਹ ਔਨ the support, ਕੋਈ ਕੈਸ਼ ਬੁੱਕ ਕੁਛ ਨਹੀਂ, ਪੈਨ ਨਾਲ ਦਵਾ ਦਵ ਲਿਖ ਕੇ ਤੇ ਉੱਠ ਕੇ ਚਲ ਗਿਆ ਤੇ ਕੈਸ਼ ਤੇ ਇਨ ਹੈਂਡ ਆ ਤੇਰੇ। ਆ ਮਤਲਬ ਕਰਤੂਤਾਂ ਇਸ ਬੀਡੀਪੀਓ ਨੇ ਕੀਤੀਆਂ ਔਰ 80,000 ਰੁਪਈਆ ਜਿਹੜਾ ਉਹਨੇ ਤਾਰ ਕੇ ਕਾਗਜ਼ ਬਹਾਲ ਹੋਏ ਆ ਤੇ ਸਰਪੰਚ ਬਣ ਕੇ ਆਉਣਾ ਇਹਨੇ। ਸੋ ਇਸ ਤਰ੍ਹਾਂ ਮੇਰੇ ਅਨੇਕਾਂ ਇਹੋ ਜਿਹੇ ਸਰਪੰਚ ਨੇ ਜਿਨ੍ਹਾਂ ਨੇ 5 ਸਾਲ ਲੋਕਾਂ ਦੀ ਸੇਵਾ ਕੀਤੀ ਆ ਔਰ ਉਹ ਅੱਜ ਵੀ ਲੋਕ ਇਹਨਾਂ ਦੇ ਨਾਲ ਖੜੇ ਸੀ, ਇਹਨਾਂ ਨੂੰ ਤਕਲੀਫ ਹੋਈ ਆ। ਜਿੰਨੇ ਮੈਂ ਨਾਂ ਲਏ ਆ, ਸਰਬਜੀਤ ਹੱਲਾ, ਗੋਲਡੀ ਭੁਕਰਾ, ਲੱਖੋਵਾਲ ਤੋਂ ਮਹਿੰਦਰਪਾਲ ਕਾਲਾ, ਆਪਣੇ ਤੁੰਗਾਂ ਵਾਲੇ ਆ, ਫਿਰ ਹਸਨਪੁਰ ਲੱਗ ਸਾਰੇ ਪਿੰਡ ਸਾਰੇ ਜਿੱਤਣ ਵਾਲੇ ਰਿਜੈਕਟ ਕਰਾਏ ਆ। ਜੌੜੇ ਤੋਂ ਲਾਡੀ, ਪੂਰੋਵਾ ਰਾਈਆਂ, ਜੋਈਆਂ, ਜੋਈਆਂ 'ਚ ਇੱਕ ਵੀ ਮੈਂਬਰ ਕਿਸੇ ਦਾ ਨਹੀਂ ਜਿੱਤਾ, ਸਾਰੇ ਮੈਂਬਰ ਤੇ ਪੰਚਾਇਤ ਜਿਹੜੀ ਆ ਉਹ ਸਾਡੀ ਜਿੱਤੀ। ਇਹ ਇਲੈਕਸ਼ਨ ਤੋਂ ਬਾਅਦ ਵੀ ਮੈਚ ਪਾ ਲੇ, ਮੇਰਾ ਚੈਲੰਜ ਆ। ਇਹ ਗਿਣ ਲੈ 10 ਪਿੰਡ ਵੀ ਆ ਲਾ, ਇਹਨਾਂ 'ਚ ਡੱਬੇ ਰੱਖ ਕੇ ਵੇਖ ਲਾ, ਮੈਂ ਡੱਬੇ ਰਖਾ ਕੇ ਮੇਰੇ ਨਾਲ ਵੇਖ ਲੈ ਜਿੱਥੇ ਮਰਜੀ। ਆਹ ਸਾਰੇ ਪਿੰਡ ਤਾਂ ਹੀ ਤੇ ਰੱਦ ਕਰਾਏ ਆ। ਸੋ ਮੇਰੇ ਅੱਜ ਮਕਸਦ ਇਹ ਸੀਗਾ ਕਹਿਣ ਦਾ ਕਿ ਇੱਕ ਤੇ ਜੋ ਆਰਓਆਂ ਨੇ ਕੀਤਾ ਉਹ ਤੇ ਚਲੋ ਮੈਂ ਵੇਖਾਂਗਾ ਆਰਓਆਂ ਨੂੰ ਵੀ ਕੀ ਕਰਨਾ ਇਹਨਾਂ ਨਾਲ। ਦੂਜੀ ਗੱਲ, ਇਹ ਜਿਹੜਾ ਬੀਡੀਪੀਓ ਆ, ਜਿੱਦਣ ਸਾਡੀ ਦਿਸ਼ਾ ਕਮੇਟੀ ਦੀ ਮੀਟਿੰਗ ਸੀ, ਰੰਧਾਵਾ ਸਾਹਿਬ ਨੇ ਰੱਖੀ, ਪ੍ਰੋਟੋਕਾਲ ਦੇ ਵਿੱਚ ਲਿਖਿਆ ਸੀਗਾ ਕਿ ਡਿਪਟੀ ਕਮਿਸ਼ਨਰ ਗੁਰਦਾਸਪੁਰ ਜਿਹੜੇ ਆ ਉਹ ਐਮਪੀ ਨੂੰ ਰਿਸੀਵ ਕਰਨਗੇ ਤੇ ਸੀ ਆਫ ਕਰਨਗੇ। ਨਾ ਤੇ ਉਹਨਾਂ ਨੇ ਰਿਸੀਵ ਕਰਨ ਦੀ ਜ਼ਹਿਮਤ ਕੀਤੀ ਤੇ ਨਾ ਸੀ ਆਫ ਕਰਨ ਦੀ ਜ਼ਹਿਮਤ ਕੀਤੀ। ਔਰ ਉਸ ਤੋਂ ਬਾਅਦ ਦਿਸ਼ਾ ਕਮੇਟੀ ਦੇ ਵਿੱਚ ਮੈਂ ਡੀਸੀ ਸਾਹਿਬ ਦੇ ਧਿਆਨ ਚ ਲਿਆਂਦਾ ਔਰ ਇਹ ਕਾਪੀਆਂ ਦਿੱਤੀਆਂ, ਜਿਹਦੇ 'ਚ ਬੜਾ ਕਲੀਅਰ ਕੱਟ 13/6/2023, ਪਿਛਲੇ ਸਾਲ ਦੇ ਜੂਨ ਮਹੀਨੇ ਦੀ, ਇਹਦੇ 'ਚ ਥੱਲੇ ਵਾਲੀਆਂ ਆਹ ਲਾਈਨਾਂ ਮੈਂ ਤੁਹਾਨੂੰ ਪੜ੍ਹਾ ਦਿੰਦਾ ਪੂਰੀ। ਏਡੀਸੀ ਸਾਹਿਬ ਨੇ, ਇਹਨਾਂ ਦੇ ਏਡੀਸੀ ਸਾਹਿਬ ਨੇ ਮੁੱਖ ਵਿੱਤ ਕਮਿਸ਼ਨ ਪੰਜਾਬ ਸਰਕਾਰ ਨੂੰ ਚਿੱਠੀ ਲਿਖੀ ਆ 13/6 ਦੀ ਪਿਛਲੇ ਸਾਲ ਦੀ, ਔਰ ਇਹ 'ਚ ਕਲੀਅਰਲੀ ਲਿਖਿਆ, ਉਤਲਾ ਰਹਿਣ ਦੇਣਾ, ਇਸ ਲਈ ਸ਼੍ਰੀ ਬਲਜੀਤ ਸਿੰਘ ਐਸਸੀਪੀਓ ਕਮ ਪ੍ਰਬੰਧਕ ਗ੍ਰਾਮ ਪੰਚਾਇਤ ਲੋਧੀ ਨੰਗਲ, ਮੌਜੂਦਾ ਤੈਨਾਤੀ ਬੀਡੀਪੀਓ ਗੁਰਦਾਸਪੁਰ ਵਿਰੁੱਧ ਗ੍ਰਾਮ ਪੰਚਾਇਤ ਲੋਧੀ ਨੰਗਲ ਦੇ ਉਕਤ ਸਮਾਨ ਨਾ ਜਮ੍ਹਾਂ ਕਰਾਉਣ ਅਤੇ 9,12,464 ਰੁਪਏ ਦੇ ਗਬਨ ਦੇ ਦੋਸ਼ ਤਹਿਤ ਕਾਰਵਾਈ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਤੁਸੀਂ ਮੈਨੂੰ ਦੱਸੋ ਕਿ ਕੇਡੀਸੀ ਵਿੱਤ ਕਮਿਸ਼ਨਰ ਨੂੰ ਲਿਖ ਰਿਹਾ, ਮੈਂ ਤੇ ਨਹੀਂ ਲਿਖ ਰਿਹਾ, ਇਹਨਾਂ ਦੀ ਸਰਕਾਰ ਲਿਖ ਰਹੀ ਆ, ਜਿਹੜੇ ਜ਼ੀਰੋ ਟੋਲਰੈਂਸ ਵਾਲੀ ਆ ਭਗਵੰਤ ਮਾਨ ਦੀ ਸਰਕਾਰ। ਭਗਵੰਤ ਮਾਨ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜ਼ੀਰੋ ਟੋਲਰੈਂਸ ਇਸ ਚੀਜ਼ ਦੀ ਤੇ ਨਹੀਂ ਵੀ ਜਿਹੜਾ ਵੱਧ ਕਰਪਸ਼ਨ ਕਰੇਗਾ ਉਨੀ ਟੋਲਰੈਂਸ ਸਾਡੀ ਵਧੇਗੀ। ਮੈਨੂੰ ਤੇ ਇਹੋ ਹੀ ਜੱਚਦਾ। ਔਰ ਇਹ ਮੈਂ ਸੀਐਮ ਸਾਹਿਬ ਨੂੰ ਤਿੰਨ ਵਾਰੀ ਉਹਨਾਂ ਦੀ ਕੁਰਸੀ ਤੇ ਜਾ ਕੇ ਦੇ ਕੇ ਆਇਆ ਵਿਧਾਨ ਸਭਾ 'ਚ, ਸਾਰੇ ਉਹ ਸਾਰਿਆਂ ਨੂੰ ਪਤਾ ਵੀ ਉੱਠ ਕੇ ਉਹਨਾਂ ਨੂੰ ਮਿਲਣ ਗਿਆ, ਵਿਧਾਨ ਸਭਾ 'ਚ ਗੱਲ ਰੱਖੀ, ਪੰਚਾਇਤ ਕਮੇਟੀ 'ਚ ਗੱਲ ਰੱਖੀ। ਔਰ ਉਸ ਤੋਂ ਬਾਅਦ ਇਹ ਫੇਰ ਅਫਸਰ ਨਹੀਂ ਇੱਥੋਂ ਰੁਕਿਆ, ਥੋੜੇ ਦਿਨ ਇਹਦੀ ਬਦਲੀ ਹੋ ਗਈ। ਔਰ ਜਦੋਂ ਨਵੇਂ ਕੋਈ ਬੀਡੀਪੀਓ ਸਾਹਿਬ ਆਏ, ਉਹਨਾਂ ਨੇ ਜਦੋਂ ਆਣ ਕੇ ਇੱਥੇ ਚਾਰਜ ਲਿਆ ਤੇ ਉਹਨਾਂ ਨੇ ਦੋਵਾਂ ਦਿਨਾਂ 'ਚ ਵੇਖਿਆ ਵੀ ਇੱਥੇ ਤੇ ਖਰਾਬ ਹੀ ਬੜਾ ਕੰਮ।
ਮਾਨਯੋਗ ਵਧੀਕ ਮੁੱਖ ਸਕੱਤਰ ਪੇਂਡੂ ਵਿਕਾਸ ਜੀ ਨੂੰ ਚਿੱਠੀ ਉਹਨਾਂ ਨੇ ਲਿਖੀ, ਜਿਹੜੀ ਕਿ 1/8/2024 ਦੀ ਆ। ਉਹ ਲਿਖੀ ਇਹਦੇ ਖਿਲਾਫ ਕਿ ਇਹ ਸਾਰੀ ਉਪਰੋਕਤ ਸਥਿਤੀ ਤੋਂ ਸਪਸ਼ਟ ਹੁੰਦਾ ਹੈ ਕਿ ਉਪਰੋਕਤ ਸਕੀਮ ਤਹਿਤ ਪ੍ਰਾਪਤ ਹੋਈ ਕੁੱਲ ਰਕਮ, ਰਕਮ ਸੁਣ ਕੇ ਡਰ ਨਾ ਜਾਇਓ, 4,22,10,911 ਰੁਪਏ ਨੂੰ ਖਰਚ ਕਰਨ ਸਮੇਂ ਕੋਈ ਤਕਨੀਕੀ ਪ੍ਰਵਾਨਗੀ ਨਹੀਂ ਲਈ ਗਈ। ਗ੍ਰਾਂਟ ਨੂੰ ਖਰਚ ਕਰਨ ਸਮੇਂ ਕੋਈ ਟੈਂਡਰ ਕਾਲ ਨਹੀਂ ਕੀਤਾ ਗਿਆ, ਕੋਈ ਕੋਟੇਸ਼ਨਾਂ ਨਹੀਂ ਲਈਆਂ ਗਈਆਂ, ਕੋਈ ਬਿੱਲ ਵੋਚਰ, ਕੈਸ਼ ਬੁੱਕ ਜਾਂ ਐਮਬੀ ਬੁੱਕ, ਨਾ ਹੀ ਕੋਈ ਕੈਸ਼ ਬੁੱਕ ਪੇਸ਼ ਕੀਤੀ ਗਈ। ਸਗੋਂ ਸਿੱਧੇ ਤੌਰ ਤੇ ਉਸ ਸਮੇਂ ਦੇ ਐਸਸੀਪੀਓ ਚਾਰਜ ਬੀਡੀਪੀਓ ਬਲਜੀਤ ਸਿੰਘ, ਇੱਕ ਉਹਦਾ ਕਮਾਊ ਪੁੱਤ ਅਭਿਸ਼ੇਕ ਸ਼ਰਮਾ ਪੰਚਾਇਤ ਸਕੱਤਰ ਔਰ ਦੂਜਾ ਉਹਦਾ ਕਮਾਊ ਪੁੱਤ ਪਾਹੁਲ ਤੁੱਲੀ ਪੰਚਾਇਤ ਸਕੱਤਰ ਵੱਲੋਂ ਮਿਲੀ ਭੁਗਤ ਕਰਕੇ ਸਿੱਧੇ ਤੌਰ ਤੇ 4,22,10,911 ਰੁਪਏ ਵਿੱਚੋਂ ਭਾਰੀ ਪੱਧਰ ਤੇ ਇਹ ਰਕਮ ਖੁਰਦ-ਬੁਰਦ ਕੀਤੀ ਗਈ ਅਤੇ ਖੁਰਦ-ਬੁਰਦ ਕਰਕੇ ਸਰਕਾਰ ਦਾ ਵਿੱਤੀ ਨੁਕਸਾਨ ਕੀਤਾ ਗਿਆ ਹੈ। ਦੱਸੋ ਬਈ, ਇਸ ਅਫਸਰ ਤੋਂ ਬਹਿਲ ਸਾਹਿਬ ਨੂੰ ਬੜਾ ਪਿਆਰ ਆਉਂਦਾ, ਇਹਦਾ ਮਤਲਬ ਹਿੱਸਾ ਜਾਂਦਾ, ਫਿਰ ਮਹੀਨਾ ਜਾਂਦਾ। ਜਿਹੜੀ ਸ਼ੈਲਟਰ ਇਹਨੂੰ ਮਿਲ ਰਹੀ ਆ, ਮੈਂ ਇਹਨਾਂ ਦੇ ਨਾਂ ਨਹੀਂ ਲੈਣਾ, ਮੈਂ ਦੋ ਵਾਰ ਮੰਤਰੀਆਂ ਨੂੰ ਮਿਲਿਆ, ਉਹ ਕਹਿੰਦੇ ਯਾਰ ਤੁਹਾਡਾ ਉਹ ਬੰਦਾ ਬੜਾ, ਮੈਂ ਹੁਣ ਲਫ਼ਜ਼ ਨਹੀਂ ਬਦਲਣੇ ਜੋ ਇਹਦੇ ਮੰਤਰੀ ਨੇ ਵਰਤਦੇ ਇਹਨਾਂ ਦੇ, ਇਹਦੇ ਮੰਤਰੀ ਕਹਿੰਦੇ ਯਾਰ ਉਹ ਸਾਡੇ ਕੋਲ ਬਹੁਤ ਗਲਤ ਕੰਮ ਕਰਾਉਂਦਾ। ਔਰ ਇਹ ਗਲਤ ਇਹੋ ਹੀ ਹੈ ਵੀ ਸ਼ੈਲਟਰ ਕਹਿੰਦੇ ਉਹ ਦਿੰਦਾ, ਹੁਣ ਅਸੀਂ ਕੀ ਕਰੀਏ? ਮੈਂ ਕਿਹਾ ਜਿੱਦਣ ਜਵਾਬ ਤੁਸੀਂ ਦੇਣਾ ਨਾ ਜਨਤਾ ਨੂੰ, ਉਦਣ ਇਹ ਤੁਹਾਨੂੰ ਦੇਣਾ, ਉਦਾਂ ਇਹ ਥੋੜਾ ਕਹਿਣਾ ਵੀ ਤੁਸੀਂ ਉਹਦੇ ਆਖੇ ਕਰਕੇ ਸ਼ੈਲਟਰ ਕਰ ਰਹੇ ਹੋ। ਤੇ ਕਿੰਨਾ ਚਿਰ ਸ਼ੈਲਟਰ ਕਰੋਗੇ ਜਿਹੜੀ ਕਾਗਜ਼ਾਂ ਤੇ ਕਾਰਵਾਈ ਆ? ਔਰ ਤੀਜਾ ਜਿਹੜਾ ਇਹਦਾ ਕੰਮ ਆ, ਇਹ ਦੋ ਵਾਰੀ ਬਾਹਰਲੇ ਮੁਲਕ ਜਾ ਕੇ ਆਇਆ, ਅਬਰੋਡ, ਐਕਸ ਇੰਡੀਆ ਲੀਵ ਲੈ ਕੇ ਜਾਣਾ ਹੁੰਦਾ, ਪਰ ਇਹਨੇ ਕੋਈ ਐਕਸ ਇੰਡੀਆ ਲੀਵ ਨਹੀਂ ਲਈ। ਦੋਨੋਂ ਵਾਰੀ ਇਹ ਬਾਹਰ ਗਿਆ, ਔਨ ਰਿਕਾਰਡ ਆਏ। ਪੰਚਾਇਤ ਕਮੇਟੀ ਦੇ ਵਿੱਚ ਇਹਨੂੰ ਜਦੋਂ ਬੁਲਾਇਆ ਗਿਆ ਬੀਡੀਪੀਓ ਨੂੰ, ਤੇ ਪੰਚਾਇਤ ਕਮੇਟੀ ਦੇ ਚੇਅਰਮੈਨ ਤੇ ਸਮੁੱਚੀ ਵਿਧਾਨ ਸਭਾ ਦੀ ਕਮੇਟੀ ਗਿਣੀ ਜਾਂਦੀ ਆ ਉਹ, ਉਹਦੇ ਵਿੱਚ ਇਹਨੂੰ ਪੁੱਛਿਆ ਗਿਆ ਕਿ ਤੁਸੀਂ ਬਾਹਰ ਫਲਾਣੀ ਫਲਾਣੀ ਤਰੀਕ ਨੂੰ ਗਏ ਹੋ? ਇਹ ਕਹਿੰਦਾ ਜੀ ਮੈਂ ਨਹੀਂ ਗਿਆ। ਦੂਜੀ ਵਾਰ ਪੁੱਛਿਆ ਵੀ ਆਹ ਤਰੀਕ ਤੇ ਗਏ? ਕਹਿੰਦਾ ਜੀ ਮੈਂ ਨਹੀਂ ਗਿਆ। ਉਹ ਕਮੇਟੀ ਨੇ ਇਹਦੇ ਕੋਲ ਪਾਸਪੋਰਟ ਕਿਹਾ ਵੀ ਜਮ੍ਹਾਂ ਕਰਾਓ, ਅਜੇ ਤੱਕ ਇਹਨੇ ਪਾਸਪੋਰਟ ਜਮ੍ਹਾਂ ਨਹੀਂ ਕਰਾਇਆ, ਕਿਉਂਕਿ ਉਹ ਤੋਂ ਬਾਅਦ ਸਾਡੀਆਂ ਕਮੇਟੀਆਂ ਭੰਗ ਹੋਈਆਂ, ਨਵਾਂ ਸਾਲ ਚੜ੍ਹ ਗਿਆ। ਉਹ ਵੀ ਮੈਂ ਹੁਣ ਜਿਹੜਾ ਨਵੇਂ ਸਿਰ ਤੋਂ ਚੀਫ ਮਿਨਿਸਟਰ ਸਾਹਿਬ ਨੂੰ ਇੱਕ ਵਾਰੀ ਚਾਹੁੰਦਾ ਕਿ ਅਖੀਰਲੀ ਵਾਰੀ ਫੇਰ ਆਪਣੇ ਇਹਨਾਂ ਦੇ ਜਿਹੜਾ ਚਹੇਤਾ ਬੀਡੀਓ ਆ ਸਰਕਾਰ ਦਾ, ਉਹ ਮੈਂ ਜ਼ਰੂਰ ਚੀਫ ਮਿਨਿਸਟਰ ਨੂੰ ਮਿਲ ਕੇ ਦਊਂਗਾ ਵੀ ਇਹੋ ਜਿਹੇ ਬੰਦੇ ਨੂੰ ਸ਼ੈਲਟਰ। ਔਰ ਈਵਨ ਮੈਂ ਇਹਦੇ ਸਬੰਧ ਚ ਕੇਜਰੀਵਾਲ ਸਾਹਿਬ, ਇਹਨਾਂ ਦੇ ਸੁਪਰੀਮੋ, ਔਰ ਇਹਨਾਂ ਦੇ ਜਿਹੜੇ, ਕੀ ਨਾਂ ਉਹਨਾਂ ਦਾ, ਸੰਦੀਪ ਪਾਠਕ ਜੀ, ਸਾਰਿਆਂ ਨੂੰ ਇਹ ਚਿੱਠੀ ਲਿਖੂੰਗਾ ਕਿ ਥੋੜਾ ਜਿਹਾ ਸਲੋਗਨ ਚੇਂਜ ਕਰ ਲਓ ਬੱਸਾਂ ਤੇ ਤੇ ਪੋਲਾਂ ਤੇ ਜਿਹੜਾ ਲਾਇਆ ਜ਼ੀਰੋ ਟੋਲਰੈਂਸ ਕਰਪਸ਼ਨ, ਉੱਥੇ ਲਿਖੋ ਵੀ ਜਿਹੜਾ ਵੱਧ ਕਰਪਸ਼ਨ ਕਰੂਗਾ ਉਨੀ ਸਾਡੀ ਜਿਹੜੀ ਹੈ ਸਹਿਣਸ਼ੀਲਤਾ ਵਧੇਗੀ, ਉਨੀ ਟੋਲਰੈਂਸ ਵਧੇਗੀ। ਸੋ ਇਹ ਇਸ ਬੀਡੀਪੀਓ ਦੇ ਕਾਰਨਾਮੇ ਆ। ਤੇ ਦੂਜੀ ਗੱਲ ਰਹਿ ਗਈ, ਜਿਹੜੇ ਆਰਓਜ਼ ਨੇ ਜੋ ਕੀਤਾ, ਉਹ ਅਸੀਂ ਕੋਈ ਰੋਣ ਰਾਣ ਵਾਲਿਆਂ ਚੋਂ ਬੰਦੇ ਨਹੀਂ, ਨਾ ਮੇਰਾ ਕੋਈ ਸਰਪੰਚ ਮੈਂਬਰ ਰੋਂਦਾ ਵੀ ਹਾਏ ਓਏ ਸਾਡੇ ਕਾਗਜ਼ ਰੱਦ ਹੋ ਗਏ। ਅਸੀਂ ਲੜੀ ਲੜਾਈ ਮਰਦਾਂ ਵਾਲੀ, ਅਸੀਂ ਬੁਜ਼ਦਲਾਂ ਵਾਲੀ ਲੜਾਈ ਨਾ ਕਦੀ ਲੜੀ ਆ ਤੇ ਨਾ ਕਦੀ ਲੜਨੀ ਆ। ਔਰ ਪੂਰਾ ਠੋਕ ਵਜਾ ਕੇ ਇਸ ਇਲੈਕਸ਼ਨ 'ਚ ਓਪਨ ਚੈਲੰਜ ਸੀ ਵੀ ਜਿਹੜੀ ਮਰਜ਼ੀ ਪੰਚਾਇਤ 'ਚ। ਹੁਣ ਮੈਂ ਤੁਹਾਡੇ ਮਾਧਿਅਮ ਰਾਹੀਂ ਇਸ ਬੋਕਰ ਵਾਲੇ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਤੇ ਕਹਿੰਦਾ ਸੀ ਕਿ ਕਿਤੇ ਕਾਗਜ਼ ਹੀ ਨਹੀਂ ਭਰੇ ਜਾ ਰਹੇ, ਉਹ ਰਿਕਾਰਡ ਮੇਰੇ ਕੋਲ ਵੀ ਆ ਤੇ ਉੱਥੇ ਆਰਓਆਂ ਕੋਲ ਜਮ੍ਹਾਂ ਵੀ ਆ। ਜਿੰਨੇ ਨਾਂ ਲਓਗੇ, ਚਾਰ ਚਾਰ ਪੰਜ ਪੰਜ ਸਰਪੰਚ ਜਿਨ੍ਹਾਂ ਨੇ ਕਾਗਜ਼ ਭਰੇ, ਮੈਂਬਰਾਂ ਨੇ ਭਰੇ, ਔਰ ਇਹਦੇ ਹਾਲਾਤ ਇਹ ਨੇ ਕਿ ਇਹਦੇ ਕੋਲ ਮੈਂਬਰ ਜਿਹੜੇ ਆ ਉਹ ਪੂਰੇ ਵੀ ਨਹੀਂ ਕੀਤੇ ਗਏ। ਕਿੰਨੇ ਪਿੰਡਾਂ ਦੇ ਤੁਹਾਨੂੰ ਮੈਂ ਐਗਜ਼ਾਮਪਲ ਦੇ, ਇਦਾਂ ਦੇ ਅਨੇਕਾਂ ਪਿੰਡ ਆ। ਜਿਹੜੇ ਮੇਰੇ ਪਿੰਡ ਬਚ ਗਏ ਉੱਥੇ ਟੌਰ ਨਾਲ ਜਿੱਤਾਂਗੇ, ਤੇ ਜਿਹੜੇ ਪਿੰਡ ਇਹਨੇ ਰਿਜੈਕਟ ਕਰਾਏ ਆ ਉੱਥੇ ਪ੍ਰਮਾਤਮਾ ਮਿਹਰ ਕਰੇ ਪੂਰਨ ਬਹੁਮਤ ਜਿਹੜੇ ਮੈਂਬਰ ਪੰਚਾਇਤ ਆ ਵੱਧ ਜਿਤਾ ਕੇ ਲਿਆਵਾਂਗੇ, ਔਰ ਕਈਆਂ 'ਚ ਤੇ ਜਿੱਤ ਵੀ ਗਏ ਆ। ਸੋ ਇਸ ਕਰਕੇ ਇਸ ਬੰਦੇ ਨੇ ਇਹ ਕੀਤਾ। ਬਾਕੀ ਮੈਂ ਡੀਸੀ ਸਾਹਿਬ ਦਾ ਖਾਸ ਤੌਰ ਤੇ ਧੰਨਵਾਦ ਕਰਦਾ, ਜਿਹੜਾ ਕਿ ਜਿਨ੍ਹਾਂ ਨੂੰ ਉਦਣ ਇਹ ਲੱਗਦਾ ਸੀਗਾ, ਲੋਕਾਂ ਨੂੰ ਵੀ ਇਹ ਲੱਗਿਆ ਕਿ ਐੱਮ ਐਲ ਏ ਬਰਿੰਦਰ ਪਾਹੜਾ ਨੇ ਉੱਥੇ ਬਹੁਤ ਬੋਲਿਆ, ਰੰਧਾਵਾ ਸਾਹਿਬ ਬੋਲੇ, ਔਰ ਤੁਸੀਂ ਨੋਟ ਕੀਤਾ ਹੋਊਗਾ ਕਿ ਜਦੋਂ ਮੀਡੀਆ ਦੇ ਨਾਲ ਡੀਸੀ ਸਾਹਿਬ ਨੇ ਗੱਲ ਕੀਤੀ ਔਰ ਉੱਥੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਮੈਨੂੰ ਕੋਈ ਡਰ ਨਹੀਂ। ਉਹ ਵੀ ਬਿਆਨ ਜਿਹੜਾ ਉਹ ਜੋ ਸ਼ਿਕਾਇਤ ਪ੍ਰਿਵਿਲੇਜ ਰੰਧਾਵਾ ਸਾਹਿਬ ਨੇ ਕੀਤੀ, ਉਹਨਾਂ ਨੇ ਨਾਲ ਲਾਇਆ। ਔਰ ਈਵਨ ਤੁਸੀਂ ਨੋਟ ਕਰੋਗੇ ਉਸ ਬਾਈਟ ਦੇ ਵਿੱਚ ਉਹਨਾਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਭਾਸ਼ਾ ਵਰਤੀ ਆ। ਕਹਿੰਦੇ ਕਿ ਇਹ ਮੇਰੇ ਵੱਲੋਂ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਐਮਐਲਏ ਆ, ਉਹ ਨੋਟ ਆ ਮੇਰੇ ਕੋਲ, ਉਹ ਵੀ ਹੈਗੀ ਆ, ਕਿ ਇਹਨੂੰ ਇਹਦੇ ਨਾਲ ਦਿਆਂ ਨੇ ਵੀ ਕਿਹਾ। ਇਹ ਡਿਪਟੀ ਕਮਿਸ਼ਨਰ ਦੀ ਪਰਿਭਾਸ਼ਾ ਹੋਣੀ ਚਾਹੀਦੀ ਆ। ਲੋਕ ਅਕਸਰ ਲੀਡਰਾਂ ਨੂੰ ਕਹਿੰਦੇ ਆ, ਯਾਰ ਲੀਡਰ ਤੇ ਲੋਕਾਂ ਦੇ ਨੁਮਾਇੰਦੇ ਆ, ਲੋਕਾਂ ਲਈ ਲੜਦੇ ਆ, ਮਰਦੇ ਆ। ਤੇ ਫਿਰ ਜਦੋਂ ਇਹੋ ਜਿਹੇ ਡਿਪਟੀ ਕਮਿਸ਼ਨਰ ਕੋਲ ਚਾਰ ਚਾਰ ਵਾਰੀ ਤੁਸੀਂ ਜਾਓ, ਕੱਲੇ ਕੱਲੇ ਦਫ਼ਤਰ 'ਚ ਜਾਓ, ਤੇ ਅਲਟੀਮੇਟਲੀ ਐਂਡ ਦੇ ਵਿੱਚ ਫਿਰ ਜਿਹੜਾ ਪਬਲਿਕ ਦਾ ਨੁਮਾਇੰਦਾ ਉਹ ਬੋਲੂਗਾ ਹੀ, ਉਹ ਹਾਈਪਰ ਵੀ ਹੋਏਗਾ ਤੇ ਬੋਲੇਗਾ ਵੀ। ਤੇ ਡਿਪਟੀ ਕਮਿਸ਼ਨਰ ਸਾਹਿਬ ਕੋਲ ਜਦੋਂ ਜਾਓ, ਹੋ ਗਿਆ ਜੀ, ਚਾਹ ਪੀਓ ਤੁਸੀਂ ਬਸ। ਮਤਲਬ ਇਹ ਚਾਹ ਪਿਆਉਣ ਵਾਲੇ ਡੀਸੀ ਸਾਹਿਬ ਨੇ ਸਾਡੇ, ਔਰ ਜਿਹੜੀ ਪਰਿਭਾਸ਼ਾ ਵਰਤਦੇ ਨੇ, ਮੈਂ ਲੋਕਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਥੋੜਾ ਜਿਹਾ ਜੇ ਅੱਜ ਵੀ ਸਿਸਟਮ ਚੱਲ ਰਿਹਾ, ਜ਼ਰੂਰੀ ਨਹੀਂ ਹੁੰਦਾ ਕਿ ਸਾਰੇ ਪੋਲੀਟੀਕਲ ਬੰਦੇ ਮਾੜੇ ਨੇ, ਕੁਝ ਚੰਗੇ ਬੰਦੇ ਪੋਲੀਟੀਕਲ ਸਿਸਟਮ 'ਚ ਬੈਠੇ ਆ ਤਾਂ ਪੋਲੀਟੀਕਲ ਸਿਸਟਮ ਚੱਲ ਰਿਹਾ। ਜਦੋਂ ਪੋਲੀਟੀਕਲ ਸਿਸਟਮ ਲੈਪਸ ਹੋ ਗਿਆ ਤੇ ਪੋਲੀਟੀਕਲ ਚੰਗੇ ਬੰਦੇ ਆਉਣੇ ਬੰਦ ਹੋ ਗਏ, ਇਹ ਅਫਸਰਾਂ ਨੇ ਪੁੱਛਣਾ ਨਹੀਂ ਕਿਸੇ ਨੂੰ। ਅੱਜ ਜੇ ਤੁਸੀਂ ਅਸੀਂ ਪੋਲੀਟੀਕਲ ਬੰਦੇ ਆ, ਅਸੀਂ ਜਵਾਬਦੇਹ ਆ, ਅਸੀਂ ਲੋਕਾਂ ਨੂੰ ਜਵਾਬਦੇਹ ਆ, ਕਿਉਂਕਿ ਅਸੀਂ ਕਦੀ ਸਾਲ ਬਾਅਦ ਇਲੈਕਸ਼ਨ ਆ ਗਈ, ਕਦੀ 2 ਸਾਲ ਬਾਅਦ ਆ ਗਈ, 5 ਸਾਲ ਬਾਅਦ ਐਮਐਲਏ ਦੀ ਤੇ ਐਮਪੀ ਦੀ ਇਲੈਕਸ਼ਨ ਆ ਜਾਂਦੀ ਆ। We are fully accountable to the public. ਔਰ ਇਹ ਜਿਹੜੇ ਪਬਲਿਕ ਸਰਵੈਂਟ ਨੇ, ਜਿੰਨੇ ਵੀ officer, they are not accountable to the public. ਇਹਨਾਂ ਨੂੰ ਪਤਾ ਕਿ ਅਸੀਂ ਕਿਹੜੀ ਵੋਟ ਲੈਣ ਜਾਣਾ। ਸੋ ਮੈਂ ਲੋਕਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਬਹੁਤੇ ਇਹਨਾਂ ਅਫਸਰਾਂ ਦੇ ਚਹੇਤੇ ਨਾ ਬਣਿਆ ਕਰੋ। ਇਹ ਬਹੁਤੇ ਜਿਹੜੇ ਅਫਸਰ ਹੁੰਦੇ ਆ ਨਾ, ਜਿਹੜੇ ਉਹ ਜੋ ਜਿਸਕੇ ਰਾਜ ਉਸਕੇ ਪੂਤ। ਪਰ ਮੈਂ ਇਹ ਪਹਿਲੀ ਵਾਰੀ ਦੇਖਿਆ ਕਿ ਡਿਪਟੀ ਕਮਿਸ਼ਨਰ ਗੁਰਦਾਸਪੁਰ ਇੰਨੇ ਵੀਕ ਆ ਕਿ ਜਿਨ੍ਹਾਂ ਨੇ ਮਤਲਬ ਬਿਲਕੁਲ ਹੀ ਉਸ ਚੇਅਰ ਦੀ ਮਰਿਆਦਾ ਨੂੰ ਹੀ ਖਤਮ ਕਰਤਾ। Sorry, I am sorry to say ਕਿ ਉਸ ਚੇਅਰ ਦੀ ਜਿਹੜੀ ਮਰਿਆਦਾ ਆ, ਉਹਨੂੰ ਇਹਨਾਂ ਨੇ ਖਤਮ ਕੀਤਾ। ਬਾਕੀ ਜੇ ਕਿਸੇ ਨੂੰ ਇਹ ਲੱਗਿਆ ਪਬਲਿਕ ਨੂੰ ਕਿ ਮੈਂ ਉੱਚੀ ਬੋਲਿਆ, ਮੈਂ ਇਸ ਤੋਂ ਵੀ ਉੱਚੀ ਬੋਲੂੰਗਾ ਜੇ ਧੱਕਾ ਹੋਏਗਾ, ਇਹ ਤੋਂ ਵੀ ਉੱਚੀ ਬੋਲੂੰਗਾ ਜੇ ਮੇਰੇ ਲੋਕਾਂ ਲਈ ਮੈਨੂੰ ਬੋਲਣਾ ਪਿਆ। ਮੈਨੂੰ ਕਿਸੇ ਦੀ ਇਸ ਗੱਲ ਦੀ ਕੋਈ ਚਿੰਤਾ ਨਹੀਂ, ਕਿਉਂਕਿ ਮੈਂ ਪਬਲਿਕ ਦਾ ਨੁਮਾਇੰਦਾ, ਪਬਲਿਕ 'ਚ ਜਾਣਾ, ਪਬਲਿਕ ਲਈ ਵੋਟਾਂ ਮੰਗਣੀਆਂ। ਸੋ ਮੇਰਾ ਅਖੀਰ ਦੇ ਵਿੱਚ ਮੈਂ ਖਾਸ ਤੌਰ ਤੇ ਮੈਂ ਬਹੁਤਾ ਨਾਂ ਲੈ ਕੇ ਨਾ ਹੀ ਧੰਨਵਾਦ ਕਰਾਂ, ਕਿਉਂਕਿ ਇਸ ਸਰਕਾਰ ਦਾ ਕੀ ਪਤਾ ਵਾ ਵੀ ਉਹਨਾਂ ਦੇ ਗਾਜ ਸੁੱਟ ਦੇ। ਮੈਂ ਤੇ ਸਮੁੱਚੀ ਪੰਜਾਬ ਪੁਲਿਸ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੂਰੀ ਡਿਸਟ੍ਰਿਕਟ ਦੇ ਵਿੱਚ ਬੜੇ ਹੀ ਸੁਚੱਜੇ ਢੰਗ ਦੇ ਨਾਲ, ਜੇ ਸਾਡੇ ਬੰਦਿਆਂ ਗਲਤੀਆਂ ਕੀਤੀਆਂ ਉਹਨਾਂ ਨੂੰ ਵੀ ਡਾਂਗਾਂ ਫੇਰੀਆਂ, ਜੇ ਝਾੜੂ ਵਾਲਿਆਂ ਨੇ ਗਲਤੀਆਂ ਕੀਤੀਆਂ ਉਹਨਾਂ ਨੂੰ ਵੀ ਡਾਂਗਾਂ ਫੇਰੀਆਂ। ਤੁਸੀਂ ਵੇਖਿਆ ਮੇਰੇ ਬੰਦਿਆਂ ਵੀ ਮੈਨੂੰ ਫੋਨ ਕੀਤਾ ਵੀ ਬੜੀ ਡਾਂਗ ਫੇਰੀ ਆ। ਮੈਂ ਕਿਹਾ ਤੁਸੀਂ ਉੱਥੇ ਉਹ ਹਜੂਮ ਇਕੱਠਾ ਕੀਤਾ ਹੋਊਗਾ ਤੇ ਫਿਰਨੀ ਆ, ਹਾਰ ਥੋੜੇ ਪੈਣੇ ਆ। ਇਦਾਂ ਹੀ ਵਿੱਚੋਂ ਸ਼ਰਾਰਤੀ ਲੜਾਈ ਕਰਾ ਦਿੰਦੇ ਆ ਤੇ ਸਿਆਪਾ ਪੁਲਿਸ ਦਾ ਪੈ ਜਾਂਦਾ। ਉਹ ਵਿਚਾਰੇ ਮੇਰੇ ਹਿਸਾਬ ਨਾਲ ਰਾਤ ਵੀ ਨਹੀਂ ਸੁੱਤੇ। ਮੈਂ ਅਨਾਉਂਸ ਕੀਤਾ ਵੀ ਡੀਸੀ ਦੇ ਘਰ ਜਾ ਕੇ ਕਰਨਾ ਕੰਮ, ਤੇ ਉਹ ਰਾਤ ਵੀ ਵਿਚਾਰੇ ਫਾਹੇ ਲੱਗੇ ਰਹੇ। ਸੋ ਇਸ ਕਰਕੇ ਮੈਂ ਪੁਲਿਸ ਦਾ ਖਾਸ ਤੌਰ ਤੇ ਤੁਹਾਡੇ ਮਾਧਿਅਮ ਰਾਹੀਂ ਧੰਨਵਾਦ ਕਰਨਾ ਚਾਹੁੰਦਾ ਕਿ ਅਜੇ ਸਿਸਟਮ 'ਚ ਚੰਗੇ ਅਫਸਰ, ਚੰਗੇ ਬੰਦੇ ਵੀ ਹੈਗੇ ਆ। ਇਸੇ ਤਰ੍ਹਾਂ ਪੋਲੀਟੀਕਲ ਸਿਸਟਮ 'ਚ ਵੀ ਚੰਗੇ ਬੰਦੇ ਹੈਗੇ ਆ। ਇਹ 'ਚ ਕੋਈ ਗੱਲ ਨਹੀਂ ਕਿ ਮੇਰੇ ਬੰਦਿਆਂ ਨੂੰ ਡਾਂਗ ਫਿਰੀ ਆ ਜਾਂ ਝਾੜੂ ਦਿਆਂ ਨੂੰ ਫਿਰੀ ਆ। ਜਿਹੜਾ ਬੈਡ ਐਲੀਮੈਂਟ ਆ, ਉਹਨੂੰ ਡਾਂਗ ਫਿਰਨੀ ਚਾਹੀਦੀ ਹੈ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਏ। ਸੋ ਮੇਰਾ ਉਹਨਾਂ ਦਾ ਵੀ ਧੰਨਵਾਦ। ਔਰ ਜੇਕਰ ਤੁਹਾਨੂੰ ਕੋਈ ਸਵਾਲ ਹੋ ਮੇਰੇ ਤੋਂ ਪੁੱਛਣਾ, ਉਹ ਤੁਸੀਂ ਪੁੱਛ ਸਕਦੇ ਹੋ।
ਸਰਦਾਰ ਬਰਿੰਦਰਮੀਤ ਪਾਹੜਾ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਪੰਜਾਬ ਸਰਕਾਰ।
ਇਹ ਜਿਹੜੀ ਨੋਮੀਨੇਸ਼ਨ ਰੱਦ ਹੋਈ ਹੈ, ਇਹਦੇ ਲਈ ਅਗਲਾ ਸਟੈਪ ਕੀ ਹੈ?
ਨੋਮੀਨੇਸ਼ਨ ਲਈ ਹੁਣ ਮੈਂ ਵਕੀਲਾਂ ਨਾਲ ਸਲਾਹ ਕਰਨ ਲੱਗਾ, ਕਿਉਂਕਿ ਉਹੋ ਹੀ ਸਾਈਨਾਂ ਦੇ ਨਾਲ ਕਈ ਫਾਈਲਾਂ ਐਕਸੈਪਟ ਹੋ ਰਹੀਆਂ, ਉਹੋ ਹੀ ਸਾਈਨਾਂ ਦੇ ਨਾਲ ਉਹ ਰਿਜੈਕਟ ਹੋ ਰਹੀਆਂ, and there is no any other objection ਕਿ ਆ ਫਲਾਣੇ ਆਬਜੈਕਸ਼ਨ ਨਾਲ ਜਿਹੜਾ ਕੈਂਸਲ ਹੋ ਰਿਹਾ। ਕੋਈ ਇਹੋ ਜਿਹਾ ਆਬਜੈਕਸ਼ਨ ਨਹੀਂ, ਸਿੱਧਾ ਚੁੱਲ੍ਹਾ ਟੈਕਸ। ਯਾਰ, ਇੱਕ ਚੁੱਲ੍ਹੇ ਟੈਕਸ ਕਰਕੇ ਤੁਸੀਂ ਬੰਦੇ ਨੂੰ ਇਲੈਕਸ਼ਨ ਤੋਂ ਫਾਹੇ ਲਾਤਾ, ਪੰਜ ਪੰਜ ਫਾਈਲਾਂ ਨੂੰ ਰਿਜੈਕਟ ਕਰਤਾ, ਇੱਕ ਵੀ ਨਹੀਂ। ਮੈਂ ਇਸੇ ਕਰਕੇ ਪੰਜ ਪੰਜ ਭਰੀਆਂ ਸੀਗੀਆਂ। ਇਹ ਕਹਿੰਦੇ ਇੱਕ ਨਹੀਂ ਲੱਭਦਾ ਮੇਰੇ ਕੋਲ, ਤੇ ਮਤਲਬ ਇਹ 10-10 ਬੰਦਿਆਂ ਦੀ ਲਾਈਨ ਲੱਗੀ, ਮੈਂ ਹੱਥ ਜੋੜ ਕੇ ਪੰਜ ਪੰਜ ਕਰਾਏ ਆ। ਸੋ ਹਾਂਜੀ, ਹਾਂ, ਬਿਲਕੁਲ, ਆਬਵੀਅਸਲੀ ਵਕੀਲਾਂ ਨਾਲ ਸਲਾਹ ਕਰਕੇ ਇਹਦੇ ਖਿਲਾਫ ਹੁਣੇ ਹੀ ਇਹਦਾ।
ਕੋਰਟ ਚੈਲੰਜ ਕਰੋਗੇ?
ਪ੍ਰਸ਼ਾਸਨ ਕੋਲੋਂ ਕਾਹਦੀ ਉਮੀਦ ਆ? ਜਿਹਨੂੰ ਕਹਿੰਦੇ ਡੀਸੀ ਜ਼ਿਲ੍ਹੇ ਦੀ ਮਾਂ ਹੁੰਦੀ, ਮਾਂ ਹੀ ਮਰ ਗਈ ਸਾਡੇ ਜ਼ਿਲ੍ਹੇ ਦੀ, ਤੇ ਮੈਂ ਉਹਨਾਂ ਤੋਂ ਕੀ ਆਸ ਲੱਭਣਾ? ਸੋ ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ, ਇਹ ਹੁਣ ਡਿਸਕਸ ਕਰਕੇ ਤੇ ਮੈਂ ਅਗਲਾ ਸਟੈਪ ਲਵਾਂਗਾ। ਬਾਕੀ ਆਉਣ ਵਾਲੇ ਸਮੇਂ 'ਚ ਜਿਹੜੀ ਗੱਲ ਆ ਰਹਿ ਗਈ ਆ ਸਰਪੰਚੀਆਂ ਸਰਪੰਚਾਂ ਵਾਲੀ, ਵੇਖੋ ਸਾਲ ਇੱਕ ਆ, ਜਿਹੜੇ ਬਹੁਤੇ ਚਾਅ ਚੂ ਦੇ ਨਾਲ ਰਿਜੈਕਟ ਕਰਾ ਕੇ ਬਣੇ ਆ, ਸਾਲ ਇੱਕ ਆ, ਹਿਸਾਬ ਬੌਕਰ ਵਾਲੇ ਨੇ ਨਹੀਂ ਦੇਣਾ। ਆ ਅਗਾੜੀ ਤੀਲੇ ਜਿਹੜੇ ਨਵੇਂ ਪਿੰਡਾਂ 'ਚ ਬਣਨੇ ਆ, ਤੀਲੇ ਜਿਹੜੇ ਉਹ ਖਿੱਲਰਨੇ ਆ। ਸੋ ਇਸ ਕਰਕੇ ਤਗੜੇ ਹੋ ਕੇ ਇਲੈਕਸ਼ਨ ਇਹਨਾਂ ਨੂੰ ਕਹੋ ਸਰਪੰਚੀ ਸਾਲ ਕਰ ਲੈਣ, ਮੁੜ ਕੇ ਤੀਲੇ ਵੇਖੋ ਕਿੱਦਾਂ ਖਿੱਲਰਦੇ ਆ। ਆਰਓ ਇੱਕ ਖਾਸ ਕਰਕੇ ਜਿਹੜੀ ਗੱਲ, ਜਿਹੜੇ ਆਰਓਆਂ ਨੇ ਇਹ ਗਲਤ ਰਿਜੈਕਸ਼ਨਾਂ ਕੀਤੀਆਂ, ਉਹਦਾ ਉਹਨਾਂ ਨੂੰ ਹਿਸਾਬ ਦੇਣਾ ਹੀ ਪੈਣਾ। ਮੈਂ ਇਹ ਤੋਂ ਵੱਧ ਕਹਿਣਾ ਕੁਛ ਨਹੀਂ, ਫੇਰ ਇਹਨਾਂ ਕਹਿਣਾ ਕਿ ਪਾੜਾ ਦਬਕੇ ਮਾਰਦਾ। ਮੈਂ ਦਬਕਾ ਨਹੀਂ ਮਾਰਦਾ, ਪਰ ਲੀਗਲੀ ਜੋ ਇਹਨਾਂ ਨੇ ਕੀਤਾ ਉਹ ਇਹਨਾਂ ਨੂੰ ਭੁਗਤਣਾ ਪਊ ਤੇ ਜੋ ਇਹਨਾਂ ਬੀਜਿਆ ਉਹ ਇਹਨਾਂ ਨੂੰ ਵੱਢਣਾ ਪਊ। ਭਾਵੇਂ ਮੇਰੇ ਰਿਸ਼ਤੇਦਾਰ ਇਹ ਮੇਰੇ ਮੱਥੇ ਲਾ ਦੇਣ ਕੱਲ ਨੂੰ ਤੇ ਭਾਵੇਂ ਮੇਰੇ ਲੀਡਰ ਮੱਥੇ ਲਾ ਦੇਣ, ਮੈਂ ਜ਼ਬਾਨ ਦਾ ਬੜਾ ਪੱਕਾ ਵਾਂ, ਜੋ ਬੀਜਿਆ ਵੱਢਣਾ ਪਊ।
ਧੰਨਵਾਦ।
ਧੰਨਵਾਦ ਜੀ।